ਮੇਰਾ ਨਾਂ ਕਸ਼ਮੀਰ ਕੌਰ ਆ, ਘਰ ਵਾਲੇ ਦਾ ਨਾਂ ਲਖਵੀਰ ਸਿੰਘ ਆ। ਅਸੀਂ ਮਜ਼੍ਹਬੀ ਸਿੱਖ ਪਰਿਵਾਰ ਵਾਂ। ਅਸੀਂ ਇੱਥੇ ਜਗ੍ਹਾ ਲਈ ਆ ਮੌਜੋਵਾਲ ਮਹੱਲਾ, ਮੌਜੋਵਾਲ IT the back side ਆ। ਅਸੀਂ ਇੱਥੇ ਰਹਿ ਰਹੇ ਹਾਂ। ਸਾਨੂੰ ਇਹ ਜਗ੍ਹਾ ਲਈ ਤੇ ਹੈ ਆ, ਪਰ ਬਹੁਤ ਸਾਨੂੰ ਅਸੀਂ ਤੰਗ ਪਰੇਸ਼ਾਨ ਹੋ ਗਏ ਆ। ਪਰ ਮੈਂ, ਮੇਰੀ ਬੇਟੀ ਇੱਥੇ ਰਹਿੰਦੇ ਆ। ਜਦੋਂ ਅਸੀਂ ਸ਼ਹਿਰ ਨੂੰ ਜਾਂਦੇ ਆ, ਸਾਡੀ ਮਗਰ ਜਾ ਕੇ ਬਹੁਤ ਸਾਡੀ ਬੇਇੱਜ਼ਤੀ ਕਰਦੇ ਆ, ਸਾਨੂੰ ਮਾੜੇ ਚੰਗੇ ਲਫ਼ਜ਼ ਬੋਲਦੇ ਆ। ਮੇਰੀ ਇਹੋ ਮੈਂ ਅਪੀਲ ਕਰਦੀ ਆ ਕਿ ਮੇਰੀ ਅਪੀਲ ਇਹੋ ਹੀ ਆ, ਮੈਂ ਸਾਰੇ ਭੈਣ ਭਰਾਵਾਂ ਅੱਗੇ ਇਹੋ ਹੀ ਕਹਿੰਦੀ ਆ ਕਿ ਮੈਨੂੰ ਮਦਦ ਦਿੱਤੀ ਜਾਵੇ, ਮੇਰੇ ਨਾਲ ਮਦਦ ਕੀਤੀ ਜਾਏ ਤੇ ਮੈਂ ਇੱਥੇ ਸੁਖੀ ਰਹਿ ਸਕਾਂ। ਤੇ ਮੇਰੀ ਇਹੋ ਹੀ ਬੇਨਤੀ ਆ, ਮੈਂ ਬਹੁਤ ਦੁਖੀ ਆ, ਮੈਂ ਦੁਖੀ ਹੋ ਕੇ ਇੱਥੇ ਮੈਂ ਰਹਿ ਰਹੀ ਆ। ਮੈਂ ਹੋਰ ਤੇ ਮੈਂ ਕੁਝ ਕਹਿ ਨਹੀਂ ਸਕਦੀ, ਮੈਂ ਬਹੁਤ ਦੁਖੀ ਤੇ ਪਰੇਸ਼ਾਨ ਵਾਂ ਮੇਰੇ
ਮੈਂ ਲਖਬੀਰ ਸਿੰਘ, ਘਰ ਵਾਲੀ ਦਾ ਨਾਮ ਕਸ਼ਮੀਰ ਕੌਰ। ਮੈਂ ITI back side ਤੇ ਮੌਜੋਵਾਲ ਮਹੱਲਾ ਜਿੱਥੇ ਜਗ੍ਹਾ ਲਈ ਆ, ਜਗ੍ਹਾ ਲੈ ਕੇ ਮੈਂ ਬਹੁਤ ਪਰੇਸ਼ਾਨ ਆ। ਮੈਂ ਏਸ਼ੀ ਵਿੰਗ ਨੂੰ ਇੱਕ ਪ੍ਰਵਾਨ ਕਰਨਾ, ਬੇਨਤੀ ਕਰਨਾ, ਅਰਜ਼ ਕਰਨਾ ਕਿ ਮੇਰੀ ਮਦਦ ਕਰੋ। ਮੈਨੂੰ ਜਿੰਨੇ ਇੱਥੇ ਜ਼ਿਮੀਂਦਾਰ ਹੈ ਬਹੁਤ ਜ਼ਿਆਦਾ ਤੰਗ ਕਰ ਰਹੇ ਨੇ ਤੇ ਮੈਂ ਇੰਨੀ ਅਰਜ਼ ਕਰਨਾ ਵੀ ਇਹ ਕੁੱਤੇ ਚੂੜੇ ਤੋਂ ਸਿਵਾ ਬੋਲਦੇ ਨਹੀਂ ਸਾਨੂੰ। ਤੇ ਅਸੀਂ ਸਾਡਾ ਪਰਿਵਾਰ ਦੇ ਜਿਹੜੇ ਬੱਚੇ ਨੇ ਉਹ ਤੇ ਬਾਹਰ ਨੇ, ਬੇਟੀ ਤੇ ਇੱਕ ਨਾਲ ਦੀ ਤੇ ਇੱਕ ਮੈਂ ਰਹਿਣਾ, ਤਿੰਨੇ। ਜਦੋਂ ਬਾਹਰ ਜਾਂਦੇ ਹਾਂ ਉਦੋਂ ਆਂਦੇ ਵੀ ਤੁਹਾਨੂੰ ਮਾਰ ਦੇਣਾ, ਤੁਹਾਨੂੰ ਰਹਿਣ ਨਹੀਂ ਦੇਣਾ। ਬੜਾ ਜੇ ਨੇ ਨਾ ਆਪਣੀ ਏਸ਼ੀ ਵਿੰਗ ਮੈਂਬਰਾਂ ਨੂੰ ਵੀ ਮੇਰੀ ਮਦਦ ਕੀਤੀ ਜਾਏ। ਜਿੰਨੇ ਜ਼ਿਮੀਂਦਾਰ ਸੁਣਦੇ ਨੇ ਉਹ ਵੀ ਮੇਰੀ ਮਦਦ ਕਰਨ।
ਮੈਂ ਹਰਦੀਪ ਸਿੰਘ ਭੰਗਾਲੀ, ਚੇਅਰਮੈਨ ਭਗਵਾਨ ਵਾਲਮੀਕ ਸੰਘਰਸ਼ ਦਲ। ਇੱਕ ਇਹ ਸਾਡੇ ਸਤਿਕਾਰਯੋਗ ਮਾਤਾ ਕਸ਼ਮੀਰ ਕੌਰ ਜੀ, ਇਹਨਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਇਹਨਾਂ ਨੇ ਸਮਾਜ ਨੂੰ ਅਪੀਲ ਕੀਤੀ ਹੈ ਕਿ ਸਾਡੀ ਕੋਈ ਮਦਦ ਵਾਸਤੇ ਅੱਗੇ ਆਵੇ। ਇਹਨਾਂ ਦੇ ਕਹਿਣ ਮੁਤਾਬਕ ਲਗਭਗ 3 ਸਾਲ ਤੋਂ ਇੱਥੇ ਰਹਿ ਰਹਿ ਰਹੇ ਨੇ। ਇੱਥੇ ਜਗ੍ਹਾ ਲੈ ਕੇ ਇਹਨਾਂ ਮਕਾਨ ਤੇ ਬਣਾ ਲਿਆ, ਪਰ ਇੱਥੇ ਜਨਰਲ ਕੈਟਾਗਰੀ ਦੇ ਬੰਦੇ ਰਹਿਣ ਕਰਕੇ ਉਹ ਇਹਨਾਂ ਨੂੰ ਚੰਗਾ ਨਹੀਂ ਸਮਝਦੇ। ਪਰਿਵਾਰ ਦੱਸ ਰਿਹਾ ਵਾ ਕਿ ਇੱਥੇ ਜਿਹੜੀ ਇਹਨਾਂ ਨੇ ਅਸੀਂ ਵੇਖਿਆ, ਮੌਕਾ ਵੀ ਵੇਖਿਆ ਆ, ਜਿਹੜੀ ਗਲੀ ਆ ਉਹਦੇ ਵਿੱਚ ਬਹੁਤ ਚਿੱਕੜ ਆ, ਉਹਨਾਂ ਦਾ ਪਾਣੀ ਦਾ ਨਿਕਾਸ ਨਹੀਂ ਕਰਨ ਦਿੰਦੇ, ਬੱਤੀ ਨਹੀਂ ਜਗ੍ਹਾ ਦਿੰਦੇ, ਬੱਤੀ ਵਾਲੀ ਤਾਰ ਥੱਲੇ ਡਿੱਗੀ ਪਈ ਆ। ਇਸ ਮਸਲੇ 'ਚ ਪਹਿਲਾਂ ਵੀ ਇਹਨਾਂ ਦੇ ਕਾਫੀ ਦਰਖਾਸਤਾਂ ਹੋਈਆਂ ਨੇ, ਪਰ ਹੁਣ ਤੱਕ ਕਿਤੇ ਸੁਣਵਾਈ ਨਹੀਂ ਹੋਈ। ਅਖੀਰ ਤੇ ਇਹਨਾਂ ਨੇ ਕੋਰਟ ਦਾ ਸਹਾਰਾ ਲਿਆ ਹੈ, ਕੋਰਟ ਦੇ ਵਿੱਚ ਕੇਸ ਚੱਲ ਰਿਹਾ ਪਿਆ ਹੈ। ਪਰ ਫਿਰ ਕੋਰਟ ਦੇ ਵਿੱਚ ਕੇਸ ਚੱਲਣ ਦੇ ਬਾਵਜੂਦ ਵੀ ਪੀੜਤ ਪਰਿਵਾਰ ਕਹਿੰਦਾ ਕਿ ਸਾਨੂੰ ਰਸਤੇ 'ਚ ਰੋਕਿਆ ਜਾਂਦਾ ਆ, ਜਾਤੀ ਸੂਚਕ ਸ਼ਬਦ ਬੋਲੇ ਜਾਂਦੇ ਨੇ, ਗਾਲੀ ਗਲੋਚ ਕੀਤਾ ਜਾਂਦਾ ਆ। ਜਦੋਂ ਥਾਣੇ ਬਠਾਣੇ ਜਾਂਦੇ ਆ, ਸ਼ਾਸਨ ਪ੍ਰਸ਼ਾਸਨ ਜਾਂਦੇ ਆ, ਕੋਈ ਸੁਣਵਾਈ ਨਹੀਂ ਹੁੰਦੀ।
ਕਾਰਨ ਕੀ ਹੈ ਜੀ ਰੋਕਣ ਦਾ ਜੀ?
ਕਾਰਨ ਪੀੜਤ ਪਰਿਵਾਰ ਦੇ ਕਹਿਣ ਮੁਤਾਬਕ ਇਹ ਆ ਕਿ ਉਹ ਜਨਰਲ ਕੈਟਾਗਰੀ ਨਾਲ ਸੰਬੰਧ ਰੱਖਦੇ ਨੇ, ਇਹ ਸ਼ਡਿਊਲ ਕਾਸਟ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ। ਉਹ ਕਹਿੰਦੇ ਨੇ ਕਿ ਤੁਹਾਨੂੰ ਉਹਨਾਂ ਨੂੰ ਜਾਤੀ ਸੂਚਕ ਸ਼ਬਦ ਬੋਲ ਕੇ ਫਿਰ ਉਹ ਗੱਲ ਕਰਦੇ ਨੇ ਕਿ ਤੁਹਾਨੂੰ ਇੱਥੇ ਰਹਿਣ ਨਹੀਂ ਦੇਣਾ, ਤੁਸੀਂ ਸਾਡੇ ਵਿੱਚ ਰਹਿਣ ਦੇ ਹੱਕਦਾਰ ਨਹੀਂ ਜੀ। ਭਾਈ ਨਿਰਮਲ ਸਿੰਘ ਖਾਲਸਾ ਜੀ ਐਡੇ ਵੱਡੇ ਵਿਦਵਾਨ ਸਨ, ਉਹਨਾਂ ਨੇ ਇੱਕ ਚੈਨਲ ਤੇ ਇੰਟਰਵਿਊ ਦੌਰਾਨ ਦੱਸਿਆ ਸੀ ਕਿ ਕਹਿੰਦੇ ਨੇ ਕਿ ਇਹ ਲੋਕ ਤਾਂ ਸਾਨੂੰ ਮਰਿਆਂ ਨੂੰ ਵੀ ਕਬਰਾਂ ਵਿੱਚ ਸੰਸਕਾਰ ਨਹੀਂ ਕਰਨ ਦਿੰਦੇ ਤੇ ਜੀਂਦੇ ਜੀ ਸਾਨੂੰ ਕਿੱਥੇ ਲਾਗੇ ਲੱਗਣ ਦੇਣਾ। ਇਹ ਕਰਕੇ ਮੈਂ ਐਸਐਸਪੀ ਸਾਹਿਬ ਤੋਂ ਮੰਗ ਕਰਦਾ ਹਾਂ ਕਿ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਇਹ ਦਰ ਦਰ ਧੱਕੇ ਖਾ ਕੇ ਥਾਣਿਆਂ ਪਠਾਣਿਆਂ 'ਚ, ਐਸਡੀਐਮ ਦੇ, ਤਹਿਸੀਲਦਾਰ ਦੇ, ਬੀਡੀਓ ਦੇ, ਹਰ ਥਾਂ ਦਰਖਾਸਤਾਂ ਦਿੱਤੀਆਂ, ਪਰ ਕੋਈ ਸੁਣਵਾਈ ਨਹੀਂ ਹੋਈ। ਅੱਜ ਹੀ ਐਸਐਸਪੀ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਇਸ ਪੀੜਤ ਪਰਿਵਾਰ ਦੀ ਸੁਣਵਾਈ ਹੋਵੇ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਜੇ ਪ੍ਰਸ਼ਾਸਨ ਨੇ ਕਿਤੇ ਕੁਤਾਹੀ ਵਰਤੀ ਤਾਂ ਸਾਨੂੰ ਮਜਬੂਰਨ ਸੰਘਰਸ਼ ਕਰਨਾ ਪਵੇਗਾ।
ਅਗਰ ਕਾਰਵਾਈ ਨਹੀਂ ਹੁੰਦੀ ਤਾਂ ਤੁਹਾਡਾ ਅਗਲਾ ਸਟੈਪ ਕੀ ਹੋਊਗਾ?
ਜੇ ਪ੍ਰਸ਼ਾਸਨ ਨੇ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਨਾ ਕੀਤੀ, ਪੀੜਤ ਪਰਿਵਾਰ ਨੂੰ ਇਨਸਾਫ ਨਾ ਦਿਵਾਇਆ, ਤੇ ਆਪਾਂ ਫਿਰ ਅਗਲੀ ਰਣਨੀਤੀ ਲਿਖਾਂਗੇ ਔਰ ਸੰਘਰਸ਼ ਦਾ ਰਾਹ ਅਪਣਾਵਾਂਗੇ।
ਠੀਕ।